ਉੱਪਰ ਜਾ, ਉੱਪਰ। ਉੱਪਰ ਚੜ੍ਹ ਜਾਓ ਦੇਖੋ ਉੱਪਰ।
ਬਾਈ ਐਂ ਝੂਟੇ ਦਬਾਇਆ ਕਰੋਗੇ ਹੁਣ ਤੁਸੀਂ?
ਹੈ? ਨਾ ਨਾ ਜੀ।
ਐਂ ਝੂਟੇ ਦਬਾਇਆ ਕਰੋਗੇ ਹੁਣ ਤੁਸੀਂ?
ਨਾ ਨਾ ਜੀ।
ਨਾ ਹੀ ਦਬਾਇਆ ਕਰੋਗੇ ਬਾਈ ਜੀ ਹੁਣ ਤਾਂ ਤੁਸੀਂ, ਲੱਗਦਾ ਤਾਂ ਹੀ ਆ।
ਕਿਸ਼ਤੀ ਆਪਾਂ ਇੰਜਨ ਵਾਲੀ ਲਿਆਉਂਦੇ ਆ ਤੋਂ ਬਾਅਦ।
ਹੈ?
ਇੰਜਨ ਵਾਲੀ ਕਿਸ਼ਤੀ ਉਹ ਚੱਕ ਦੀ ਭਜਾ ਦੀ ਦੇਖੀ।
ਭੱਜਿਆ ਕਰੂਗੀ। ਹੋਰ ਗੱਲ।
ਤੁਹਾਨੂੰ ਦਿਖਾ ਰਹੇ ਹਾਂ ਜੀ ਭੀਖੀ ਦੇ ਹਾਲਾਤ।
ਨਹੀਂ, ਨਾਲੇ ਤੂੰ ਕਹਿੰਦਾ ਬੈਂਕ ਜਾ ਗਿਆ।
ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਸਾਡੇ ਨਾਲ ਬੈਠੇ ਨੇ, ਜਾਇਜ਼ਾ ਲੈ ਰਹੇ ਨੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਪਾਣੀ ਖੜਾ।
ਚੱਲ ਮੈਂ ਆਉਣਾ, ਮੈਂ ਵੀ ਆਉਣਾ ਗੱਡੀ ਤੇਰੀ।
ਦੇਖ ਸਕਦੇ ਹੋ ਤੁਸੀਂ ਮਾਰਕੀਟਾਂ ਦੇ ਵਿੱਚ ਫਿਰ ਰਹੇ ਨੇ। ਚੇਅਰਮੈਨ ਸਾਹਿਬ, ਇਹ ਪਾਣੀ ਕਦੋਂ ਤੋਂ ਆਇਆਗਾ ਭੀਖੀ ਦੇ ਵਿੱਚ?
ਪਾਣੀ ਤਾਂ ਦੇਖੋ ਸਮੱਸਿਆ ਕਾਫੀ ਲੰਮੇ ਸਮੇਂ ਦੀ ਆ, ਪਰ ਹੁਣ ਬਾਰਿਸ਼ ਜ਼ਿਆਦਾ ਹੋਣ ਕਰਕੇ ਲਗਾਤਾਰ ਹੋ ਗਏ 36 ਘੰਟੇ ਹੋ ਗਏ ਮੀਂਹ ਪੈਂਦੇ ਨੂੰ।
ਠੀਕ ਹੈ ਜੀ। ਮੀਂਹ ਪੈ ਰਹੇ ਨੂੰ, ਹਾਂਜੀ।
ਤਾਂ ਦੇਖੋ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਹਾਂਜੀ।
ਸੋ ਮੇਰੇ ਨਾਲ ਸਾਡੇ ਨਗਰ ਪੰਚਾਇਤ ਦੇ ਕਾਰਜ ਅਫਸਰ ਕੁਲਦੀਪ ਸਿੰਘ ਜੀ, ਸਾਡੇ ਜੀ ਰਜੇਸ਼ ਜੀ, ਸਾਰੀ ਸਮੁੱਚੀ ਸਾਡੀ ਜਿਹੜੀ ਨਗਰ ਪੰਚਾਇਤ ਆ ਉਹ ਅਸੀਂ ਦੇਖਣ ਗਏ ਸੀ ਕਿ ਕਿੰਨਾ ਕੁ ਨੁਕਸਾਨ ਹੋਇਆ, ਕਿਤੇ ਘਰ ਪਾਣੀ ਕਿੰਨਾ ਕੁ ਜ਼ਿਆਦਾ, ਕੋਈ ਜ਼ਿਆਦਾ ਘਰ ਡਿੱਗਿਆ ਤਾਂ ਨਹੀਂ ਹੈਗਾ। ਸੋ ਇਹ ਸਰਕਾਰ ਵੱਲੋਂ ਡਿਊਟੀ ਲੱਗੀ ਹੋਈ ਸੀ, ਮਾਨਯੋਗ ਐਮਐਲਏ ਡਾਕਟਰ ਵੇਦ ਸਿੰਗਲਾ ਜੀ, ਉਹਨਾਂ ਵੱਲੋਂ ਸਮੁੱਚਾ ਪ੍ਰਸ਼ਾਸਨ, ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ, ਉਹਨਾਂ ਨੇ ਹਦਾਇਤਾਂ ਕੀਤੀਆਂ ਹੋਈਆਂ ਨੇ ਵੀ ਤੁਸੀਂ ਆ ਕੇ ਨਿਰੀਖਣ ਕਰਨਾ ਵੀ ਨੁਕਸਾਨ ਕਿੰਨਾ ਕੁ ਹੋਇਆ। ਸੋ ਉਹਦੇ ਤਹਿਤ ਅੱਜ ਸਾਡੇ ਨਗਰ ਪੰਚਾਇਤ ਦੇ ਕਾਸਤ ਅਫਸਰ, ਸਮੁੱਚੀ ਨਗਰ ਪੰਚਾਇਤ, ਤੁਹਾਡਾ ਭਰਾ ਖੁਦ, ਮਤਲਬ ਅਸੀਂ ਦੇਖਣਾ ਵੀ ਮਤਲਬ ਕਿੰਨਾ ਕੁ ਨੁਕਸਾਨ ਦੁਕਾਨਦਾਰ ਭਰਾਵਾਂ ਦਾ ਜਾਂ ਕੋਈ ਕਿਤੇ ਘਰ ਤਾਂ ਨਹੀਂ ਡਿੱਗਿਆ ਗਾ। ਸੋ ਉਹਦੇ ਤਹਿਤ ਅਸੀਂ ਹੁਣ ਘਰ ਦੇਖ ਕੇ ਆਏ ਆ। ਪਿੱਛੇ ਜੇ ਆਪਣਾ ਹਨੂੰਮਾਨ ਮੰਦਿਰ ਉੱਥੇ ਦੇਖਿਆ, ਉੱਥੇ ਪਾਣੀ ਖੜਾ ਸੀਗਾ। ਸੋ ਜਿਹੜਾ ਆਉਣ ਵਾਲੇ ਪ੍ਰਪੋਜ਼ਲ ਬਣਾ ਰਹੇ ਆ ਵੀ ਆਉਣ ਵਾਲੇ ਸਮੇਂ 'ਚ ਇਹਦਾ ਅਸੀਂ ਕੀ ਸੁਧਾਰ ਕਰ ਸਕਦੇ ਹਾਂ। ਸੋ ਉਹੀ ਚੀਜ਼ਾਂ ਅਸੀਂ ਸਾਰੇ ਦੇਖ ਰਹੇ ਹਾਂ। ਹੁਣ ਇਹ ਤੋਂ ਬਾਅਦ ਮੀਟਿੰਗ ਕਰਕੇ ਅਸੀਂ ਤੇ ਅਸੀਂ ਸੁਝਾਅ ਮੰਗ ਰਹੇ ਹਾਂ, ਜਨਤਾ ਤੋਂ ਸੁਝਾਅ ਮੰਗ ਰਹੇ ਹਾਂ ਵੀ ਉਹ ਸਾਨੂੰ ਸੁਝਾਅ ਵੀ ਦੇਣ, ਆਪਾਂ ਇਹਨੂੰ ਕਿਸ ਤਰ੍ਹਾਂ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜਾ ਪਾਣੀ ਦਾ ਹੱਲ ਇਹਨੂੰ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ, ਇਹਨੂੰ ਆਪਾਂ ਕਿਸ ਤਰ੍ਹਾਂ ਜਿਹੜਾ ਪ੍ਰਪੋਜ਼ਲ ਬਣਾ ਕੇ ਆਉਣ ਵਾਲੇ ਸਮੇਂ ਜਿਹੜਾ ਇਹ ਹਾਲਾਤ ਨੇ ਉਹ ਹਾਲਾਤ ਨੂੰ ਆਪਾਂ ਕਿਵੇਂ ਦੂਰ ਕਰੀਏ। ਇਹ ਪਾਣੀ ਦਾ ਜਿਹੜਾ ਪ੍ਰਬੰਧ ਸੁੱਚਾ, ਤੁਹਾਡੇ ਕੋਲ ਕੋਈ ਵਿਚਾਰ ਹੋਣਾ, ਤੁਹਾਡੇ ਕੋਲ ਸੁਝਾਅ ਹੋਣਾ, ਉਹ ਸੁਝਾਅ ਤੁਸੀਂ ਨਗਰ ਪੰਚਾਇਤ ਨੂੰ ਆ ਕੇ ਦੱਸਿਓ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਇਸ ਚੀਜ਼ ਨੂੰ ਹੋਰ ਸੁਧਾਰ ਲਿਆ ਸਕੀਏ ਆਪਾਂ ਇਹਨਾਂ 'ਚ।
ਤੇ ਇਹ ਚੇਅਰਮੈਨ ਸਾਹਿਬ, ਕਿਹੜੇ ਕਿਹੜੇ ਵਾਰਡਾਂ ਦੇ ਵਿੱਚ ਪਾਣੀ ਹੈਗਾ ਜਿਹੜਾ?
ਇਹ ਜ਼ਿਆਦਾਤਰ ਤਾਂ ਸਾਡੇ ਮਤਲਬ ਇਹੀ ਵਾਰਡ ਆ ਯਾਰ, ਉਹ ਤਾਂ ਪੰਜ ਵੈਸੇ ਸਾਹਿਬ ਜ਼ਿਆਦਾ ਤਾਂ ਮੇਨ ਹੈ ਇੱਕ ਜਗ੍ਹਾ, ਇੱਕ 2 ਨੰਬਰ ਵਾਰਡ ਮੇਰਾ ਆਪਣਾ ਵਾਰਡ ਆ, ਉੱਥੇ ਵੀ ਮਤਲਬ ਕਿਉਂਕਿ ਬਾਰਿਸ਼ ਲਗਾਤਾਰ 36 ਘੰਟੇ ਰੁਕੀ ਨਹੀਂ ਬਾਰਿਸ਼, ਉਹਦੇ ਕਰਕੇ ਪਾਣੀ ਜਿਹੜਾ ਆ ਗਿਆ। ਅਦਰਵਾਈਜ਼ ਕਾਫੀ ਹੱਦ ਤੱਕ ਸਾਡੇ ਠੀਕ ਆ ਮਾਹੌਲ ਹੈ ਜੀ, ਗੱਲ ਨਹੀਂ ਹੈਗੀ। ਸੋ ਅਸੀਂ ਲੱਗੇ ਪਏ ਆ, ਨਗਰ ਪੰਚਾਇਤ ਲੱਗੀ ਪਈ ਆ, ਸਾਰਾ ਸਾਡਾ ਪ੍ਰਸ਼ਾਸਨ ਲੱਗਿਆ ਪਿਆ, ਤਾਂ ਅਸੀਂ ਮਤਲਬ ਕੱਲ ਤੱਕ ਉਮੀਦ ਹੈਗੀ ਵੀ ਕਾਫੀ ਅਸੀਂ ਇਸ ਚੀਜ਼ ਤੱਕ ਹੱਲ ਕਰ ਲਾਂਗੇ ਪਾਣੀ ਦਾ।
ਠੀਕ ਹੈ ਜੀ, ਧੰਨਵਾਦ।